ਜਿਹੜਾ ਬੰਦਾ ਖਾਣਾ ਨਾ ਕਿਲੋ ਤਾਂ ਹੀ ਮਾਫ ਸੀ।
ਅੱਛਾ, ਮਾਫ ਸੀ।
ਕਿਲੋ ਤੋਂ ਵੱਧ ਨਹੀਂ ਆਪਾਂ ਲੈਂਦਾ ਸੀ।
ਤੇ ਕਿੰਨੇ ਦਾ ਹੁੰਦਾ ਸੀ ਉਦੋਂ ਬਾਈ?
ਉਹ ਸਸਤਾ ਸੀ ਪੋਸਤ।
150 ਦਾ।
ਹੈ?
150 ਦਾ ਕਿਲੋ।
ਉਦੋਂ 100।
ਕਿਵੇਂ ਐ ਬੇਟਾ, ਦਿਲ ਟੁੱਟਿਆ ਹੁੰਦਾ?
ਉਦੋਂ ਪਹਿਲਾਂ ਤਾਂ ਬਹੁਤ ਸਸਤਾ ਸੀ।
ਤੁਸੀਂ ਅੱਜ ਸੁਰਤ 'ਚ ਸਭ ਤੋਂ ਸਸਤਾ ਕਿੰਨੇ ਦਾ ਲਿਆ?
ਅਸੀਂ ਉਦੋਂ ਲਿਆ ਸੀਗਾ, ਮਤਲਬ ਪਹਿਲੋਂ ਪਹਿਲ ਜਦੋਂ ਚੱਲਿਆ।
ਹਾਂ,
ਬਈ ਕੰਜਰਾਂ ਨੇ ਇਹਨਾਂ ਨੇ ਇਹ ਨਹੀਂ
ਹੁਣ ਤਾਂ 100 ਦਾ ਇੰਨਾ ਕੁ ਦਿੰਦੇ ਆ, 20
ਹਾਂ
ਬੰਦ ਕਰਨਾ ਸੀ।
ਰੁਪਏ ਦੀ ਗਲਾਸੀ ਦੇ ਦਿੰਦੇ ਜਦੋਂ ਕਸ਼ਮੀਰਾ ਆਉਂਦਾ, ਅਸੀਂ ਕਣਕ ਵੱਢਣ ਜਾਂਦੇ ਸੀ
ਪੋਸਤ ਤੇ ਫੀਮ ਤਾਂ ਖੋਲਣੀ ਸੀਗੀ ਇਹਨਾਂ ਨੇ।
ਹਾਂ,
ਆਪਣੇ ਪਿੰਡ 'ਚ, ਨੰਜਨ ਕੋਲੇ ਆਉਂਦਾ ਜੈਪੁਰ ਕੋਲ।
ਬੰਦਾ ਖਾ ਕੇ ਕੰਮ ਕਰਦਾ,
ਨਹੀਂ ਸਹੀ ਗੱਲ ਹੈ।
ਹਾਂ, ਕੰਮ ਹੈਗਾ ਪੂਰਾ ਪਿਓਰ ਹਰਾ ਨਸ਼ਾ ਸੀ, ਉਹ ਕਣਕ ਦੇ ਨਾਲ ਆਉਂਦਾ ਸੀ ਉਹ।
ਦੁੱਗਣਾ ਕੰਮ ਕਰਦਾ, ਖਾਲ ਸਮਾਰ।
ਮੋੜ ਯਾਰ, ਮੂੰਹ ਤਾਂ ਦਿਖਾ, ਦਿਖਾ ਦੇ ਯਾਰ। ਮੋਛਾ ਸੈੱਟ ਕਰਾਉਣ ਜਾਂਦਾ ਮੋੜ। ਦੋ ਵਾਰੀ ਬਾਦਲ ਸਾਹਿਬ ਬਣਿਆ ਯਾਰ, ਫੇਰ ਕੈਪਟਨ ਬਣਿਆ, ਉਦੋਂ ਬੰਦ ਹੋਇਆ।
ਹਾਂ, ਫਿਰ ਦੁਬਾਰਾ ਉਦੋਂ ਬੰਦ ਹੋਇਆ ਜਦੋਂ ਕੈਪਟਨ ਬਣਿਆ ਦੂਜੀ ਵਾਰ। ਹਾਂ
ਹੈਲੋ,
ਇੱਕ ਅੱਖ, ਇਹ ਇੱਕ ਅੱਖ ਮੀਚ ਲੈਂਦਾ।
ਯਾਰ,
ਹੁਣ ਅੱਖ ਤਾਂ 6 ਵਜੇ ਖੁੱਲੂਗੀ।
ਹਾਂ।
ਜਾਂਦਾ।
ਤੂੰ ਜਾਂਦਾ ਸੀ ਪੋਸਟ ਲੈਣ ਬੱਸ ਤੇ ਉਦੋਂ?
ਕੌਣ?
ਇਸ ਬੱਸ ਤੇ ਨਾਰਥਨ ਤੇ?
ਨਾ, ਇਸ ਤੇਰੀ ਦੂਜੀ ਵੱਡੀ ਬੱਸ ਸੀ ਭਾਗਾ ਬਰੀ।
ਹਾਂ ਹਾਂ, ਨਹੀਂ ਉਹ ਹਸੀਦ ਨਾਰਥ ਨਹੀਂ
ਹਾਂ, ਨਾ ਵੱਡੀ ਵਾ ਨਾਰਥਨ। ਹਾਂ, ਵੱਡੀ ਵਾਧੂ ਪਰ ਫੁੱਲ ਹੁੰਦੀ ਸੀ।
ਜਾਂਦੇ ਹੁੰਦੇ ਸੀ।
ਫੇਰ ਵਧੀਆ ਹੋਊ, ਬਾਕੀ ਉਹ ਤਾਰਾਂ ਹੀ ਬਣੀ ਜਾਂਦੀਆਂ।
ਦੇਖ ਲਓ ਵੀ ਅਸੀਂ ਬਜ਼ੁਰਗਾਂ ਦੀ ਖੁਰਾਕਾਂ, ਇਹ ਨਾ ਕਹਾਣੀਆਂ ਆ, ਮੀਟ ਬਣਾਉਂਦੇ ਬਣਾਉਂਦੇ ਨਾਲ ਕੱਚਾ ਖਾ ਜਾਂਦੇ ਹੁੰਦੇ ਸੀ।
ਕਿਲੋ ਮੀਟਰ
ਹਾਂ, ਬਣਾਉਂਦੇ ਵੇਖਣ ਵੇਖਣ ਜੀ ਆ।
ਆਈ ਸੀ ਨਾ।
ਕਿਲੋ ਖਾ ਜਾਂਦਾ ਸੀ ਇਹ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਬਿਨਾਂ ਕਿਸੇ ਦੇਰੀ ਤੋਂ ਵੱਧਦੇ ਆਪਾਂ ਅੱਜ ਦੀ video ਵੱਲ। ਕਿਵੇਂ ਐ ਬੇਟਾ, ਦਿਲ ਟੁੱਟਿਆ ਹੁੰਦਾ? ਕੀ ਸੋਚੀ ਨਾ ਬੈਠਾ, ਦਿਲ ਟੁੱਟਿਆ ਹੁੰਦਾ?
ਉੱਚਾ ਜਿਹਾ ਪੂਰੇ ਪੈਸੇ ਨਹੀਂ ਸਕਦਾ ਪਿਆ।
ਹੋਰ ਠੀਕ ਹੈ? ਹੋਰ ਧੁੱਪੇ ਹੁਣ ਨਿਕਲੀ ਹੈ ਨਾ। ਬੱਚਿਆਂ ਨੂੰ ਹੋ ਗਈ ਛੁੱਟੀ। ਹੈਲੋ, ਹੋ ਗਈ ਛੁੱਟੀ? ਚਲੋ ਓਕੇ ਪੁੱਤ, ਪੜੋ ਦੱਬ ਕੇ। ਬਾਕੀ ਦੋਸਤੋ, ਰਾਤ ਮੀਂਹ ਪਈ ਗਿਆ ਤੇ ਅੱਜ ਵੀ ਸਾਰਾ ਦਿਨ ਬੱਦਲਵਾਈ ਰਹੀ ਹੈ। ਤੁਸੀਂ ਮੌਸਮ ਦੇਖ ਸਕਦੇ ਹੋ। ਹੁਣ ਧੁੱਪ ਨਿਕਲੀ ਮਾੜੀ ਜੀ, ਪਰ ਆਏਂ ਆ ਵੀ ਚਲੋ ਹਵਾ ਤਾਂ ਸੀਗੀ ਪਰ ਇੰਨੀ ਵੀ ਨਹੀਂ ਸੀ। ਜਿਵੇਂ ਪਹਿਲਾਂ ਵੀ ਗੱਲ ਕਰੀਏ, ਪਤਾ ਨਹੀਂ ਕੀ ਚੱਕਰ ਹੈ, ਜਦੋਂ ਮਤਲਬ ਮਾੜਾ ਮੋਟਾ ਮੀਂਹ ਆ ਜੇ, ਕਣੀਆਂ ਡਿੱਗ ਪੈਣ, ਲਾਈਟ ਭੱਜ ਜਾਂਦੀ ਹੈ ਤੇ ਮੁੜ ਕੇ ਤੜਕੇ ਆਉਂਦੀ ਹੈ। ਹੁਣ ਇਹਦਾ ਮੈਂ ਦੋ ਤਿੰਨ ਕਾਰਨ ਸੋਚੇ ਸੀ। ਇੱਕ ਤਾਂ ਐਂ ਹੁੰਦਾ ਵੀ ਚਲੋ ਰਾਤ ਨੂੰ ਵਿਚਾਰੇ ਜਿਹੜੇ ਹੁੰਦੇ ਕੰਮ ਕਰਨ ਵਾਲੇ, ਉਹ ਵੀ ਘਰੋਂ ਘਰੀ ਜਾ ਵੜਦੇ ਆ ਤੇ ਪੈ ਪੂ ਜਾਂਦੇ, ਉਹਨਾਂ ਨੂੰ ਵੀ ਆਉਣਾ ਔਖਾ ਹੈ। ਤੇ ਬਾਕੀ ਹੋਰ ਹੋ ਸਕਦਾ ਵੀ ਐਂ ਡਰਦੇ ਹੁਣ ਵੀ ਕਿਸੇ ਦਾ ਨੁਕਸਾਨ ਨਾ ਹੋ ਜਾਏ ਜਦੋਂ ਹਵਾ ਹੁਵਾ ਚੱਲਦੀ ਹੈ, ਪਰ ਮਾੜੀ ਮੋਟੀ ਹਵਾ 'ਚ ਹੀ ਬੰਦ ਕਰ ਦਿੰਦੇ, ਉਹ ਮੈਨੂੰ ਕਾਰਨ ਨਹੀਂ ਸਮਝ ਆਇਆ।
ਤੇ ਉਮੀਦ ਆ ਵੀ ਆਉਣ ਵਾਲੇ ਸਮੇਂ 'ਚ ਇਹਦਾ ਸੁਧਾਰ ਕਰਿਆ ਜਾਊਗਾ। ਬਾਕੀ ਵੇਖਦੇ ਹਾਂ ਕੀ ਬਣਦਾ। ਇਧਰ ਚਾਚਾ ਫਿਰਦਾ ਜੀ ਆਪਦੇ ਡੌਗੀ ਨਾਲ ਸੈਰ ਤੇ। ਕੀ ਨਾਂ ਰੱਖਿਆ ਦਾ?
ਇਹ ਹੈ ਨਾ ਜੈਵੀ।
ਜੈ ਵੀ।
ਜੈਵੀ ਆਪਾਂ ਅਸੀਂ ਰੱਖਿਆ ਜੈਵੀ।
ਕਿਹਨੇ ਨਾਂ ਰੱਖਿਆ ਹੈ? ਅੱਛਾ, ਹੋਰ ਵਧੀਆ ਚਾਚਾ?
ਡੈਸ਼ ਔਨ ਦਾ ਜਰਮਨੀ ਦਾ ਜਰਮਨੀ ਦਾ ਜਿਹੜਾ ਡੈਸ਼ ਔਨ।
ਹੈ? ਅੱਛਾ, ਤੇ ਉਮੀਦ ਆ ਵੀ ਬਿਜਲੀ ਵਿੱਚ ਵੀ ਸੁਧਾਰ ਕਰਿਆ ਜਾਊ, ਕਿਉਂਕਿ ਐਂ ਵੀ ਆਪਾਂ ਉਹ ਚੀਜ਼ਾਂ ਦੇਖੀਆਂ ਜਦੋਂ ਕੱਟ ਲੱਗਦੇ ਹੁੰਦੇ ਸੀ ਤੇ ਗਾਣੇ ਬਣਦੇ ਹੁੰਦੇ ਸੀਗੇ, ਬਿਜਲੀ ਦਾ ਲੱਗਦਾ ਕੱਟ ਤੇ ਮੱਛਰ ਲੜ ਜਾਂਦਾ। ਇਹ ਆਪਣੇ ਮਤਲਬ ਸੀਐਮ ਸਾਹਿਬ ਦਾ ਗਾਇਆ ਹੋਇਆ ਗਾਣਾ। ਤੇ ਫਿਲਹਾਲ ਹੁਣ ਉਹਦੇ ਸੁਧਾਰ ਹੋਇਆ, ਜਿਹੜੀ ਲਾਈਟ ਆ 24 ਘੰਟੇ ਹੋਈ। ਹੁਣ ਲਾਈਟ ਬਸ ਉਹਦੀ ਜਾਂਦੀ ਹੈ ਜਦੋਂ ਮਤਲਬ ਕੋਈ ਜ਼ਿਆਦਾ ਹਨੇਰੀ ਆ ਜਾਏ ਜਾਂ ਮੀਂਹ ਆ ਜਾਏ, ਵੈਸੇ ਨਹੀਂ ਜਾਂਦੀ ਗੀ। ਇਸ ਗੱਲੋਂ ਤਾਂ ਕੰਮ ਵਧੀਆ ਹੋਇਆ। ਇਨਵਰਟਰ ਹੁਣ ਵਿਹਲੇ ਪਏ ਰਹਿੰਦੇ ਆ ਤੇ ਮੀਂਹ ਹਨੇਰੀ 'ਚ ਦਿੱਕਤ ਆਉਂਦੀ ਜ਼ਿਆਦਾ। ਤੇ ਆਉਣ ਵਾਲੇ ਸਮੇਂ 'ਚ ਆਸ ਕਰਦਾ ਵੀ ਇਹ ਚੀਜ਼ 'ਚ ਵੀ ਸੁਧਾਰ ਕਰਿਆ ਜਾਊਗਾ। ਬਾਕੀ ਆਪਾਂ ਜਾ ਰਹੇ ਹਾਂ ਅੱਡੇ ਕਣੀ, ਜਾ ਕੇ ਵੇਹਣੇ ਰੌਣਕ ਮੇਲਾ ਤੇ ਕਰਦੇ ਹਾਂ ਬਜ਼ੁਰਗਾਂ ਨਾਲ ਗੱਲਬਾਤ। ਬਾਕੀ ਜਿਹੜੀ ਕੱਲ੍ਹ ਵਾਲੀ video ਪਾਈ ਹੈ, ਉਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਤੁਹਾਡੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਜਹਾਜ਼ ਉੱਡ ਰਿਹਾ ਕਿਤੇ ਇੱਕ ਕੱਲ੍ਹ ਦੀ, ਪਤਾ ਨਹੀਂ ਕਿਉਂ ਜਹਾਜ਼ਾਂ ਦੀ ਆਵਾਜ਼ ਬਹੁਤ ਆਈ ਜਾਂਦੀ, ਦੀਂਹਦੇ ਤਾਂ ਹੈ ਨਹੀਂ, ਬਹੁਤ ਉੱਤੇ ਲੱਗਦਾ ਉੱਡੀ ਜਾਂਦਾ ਹੁੰਦਾ ਜਿਵੇਂ। ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਅੱਛਾ, ਜਿਹੜੀ ਆਪਾਂ ਕੱਲ੍ਹ video ਪਾਈ ਸੀ ਆਪਣੇ ਪਿੰਡ ਤੇ, ਤੇ ਉਹ ਜਿੰਨੀ ਕੁ ਮੈਨੂੰ ਨੌਲੇਜ ਸੀ ਮੈਂ ਉਸ ਹਿਸਾਬ ਨਾਲ ਉਹ ਚੀਜ਼ ਕਹਿਤੀ ਹੈ। ਜੇ ਫਿਰ ਵੀ ਕੋਈ ਗਲਤੀ ਫਲਤੀ ਹੋਈ ਹੋਵੇ ਤਾਂ ਮੈਂ ਅਗਾਂਹ ਨੂੰ ਸੁਧਾਰ ਕਰੂੰਗਾ, ਉਹਦੇ ਲਈ ਵੀ ਮੈਂ ਮਾਫੀ ਮੰਗਦਾ। ਤੇ ਜੇ ਕੋਈ ਹੋਰ ਬੰਦਾ ਵੀ ਕਿਸੇ ਪਿੰਡ ਦੀ video ਆਪਦੇ ਦੀ ਬਣਾਉਣਾ ਚਾਹੁੰਦਾ ਹੈ ਤਾਂ ਮੈਨੂੰ ਮੈਸੇਜ ਕਰੇ, ਆਪਾਂ ਉਹਨਾਂ ਦੇ ਪਿੰਡ ਜਾ ਕੇ ਉਹ video ਬਣਾ ਕੇ ਆਵਾਂਗੇ। ਤੇ ਇਸ video ਨੂੰ ਵੱਧ ਤੋਂ ਵੱਧ share ਕਰੋ, ਬੜੀ ਮਿਹਨਤ ਲੱਗੀ, ਤੁਸੀਂ ਵੇਖ ਲਓ ਕੱਲੀ ਕੱਲੀ ਥਾਂ 'ਤੇ ਜਾ ਕੇ video ਬਣਾਉਣੀ, ਫਿਰ ਉਹਨੂੰ ਐਡਿਟ ਕਰਨਾ। ਆਪਣੇ ਕੋਲ ਤਾਂ 10 ਮਿੰਟ ਦੀ ਆ ਗਈ, ਪਰ ਇਹਦੇ ਪਿੱਛੇ ਘੱਟੋ ਘੱਟ 8-9 ਘੰਟੇ ਦੀ ਮਿਹਨਤ ਹੈ। ਤੇ ਬਸ ਤੁਹਾਡੇ ਤੋਂ ਇਹੀ ਉਮੀਦ ਕਰਦਾ ਵੀ ਆਪਣੀ video ਨੂੰ ਵੱਧ ਤੋਂ ਵੱਧ share ਕਰ ਦਿਆ ਕਰੋ, ਜਿਹੜੀ ਤੁਹਾਨੂੰ ਚੰਗੀ ਲੱਗਦੀ ਹੈ, ਜਿਹੜੀ ਨਹੀਂ ਲੱਗਦੀ ਉਹ ਅਲੱਗ ਗੱਲ ਹੈ। ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਮੈਨੂੰ ਦੱਸਿਆ ਕਰੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਮੀ ਪੇਸ਼ੀ ਮੈਂ ਸੁਧਾਰ ਸਕਾਂ ਆਪਦੀ, ਤੇ ਨਾਲੇ ਉਸ ਤੋਂ ਆਪਦੀ ਗਲਤੀ ਤੋਂ ਕੁਝ ਸਿੱਖ ਸਕਾਂ।
ਜਿਹੜਾ ਤੂੰ ਆਇਆ ਕਰਿਓ ਲੈ ਕੇ ਆਈ ਯਾਰ।
ਮੇਰੇ ਪਿੰਡ ਮੇਰੇ ਖੇਤ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਵੇਖ ਲਈ video ਤੇਰੇ ਲਈ? ਇਹਦੀ ਪਾਈ ਹੈ video ਆਪਾਂ ਵੇਖ ਲਈ, ਉਹ ਤੁਹਾਡੇ
ਇਹਦੀ
ਨਾ ਮੈਂ ਤਾਂ ਨਹੀਂ
ਸਾਰਿਆਂ ਦੀ ਹੈ, ਬੜੇ ਹਾਸੇ ਵਾਲੀ ਆ ਉਹ।
ਇੱਕ ਅੱਖ, ਇਹ ਇੱਕ ਅੱਖ ਮੀਚ ਲੈਂਦਾ ਤੇ ਇਹਦੀ video ਨਹੀਂ ਜਾਂਦੀ।
ਕਿੱਥੇ ਵਿਖਾਈ। ਕੁੱਟ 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 ਲੈਂਦਾ ਇਹ।
ਅੱਜ ਪਰਨਾ ਵੀ ਲਾਈ ਬੈਠਾ।
ਹਾਂ, ਇੱਕ ਅੱਖ ਖੁੱਲੀ ਹੁੰਦੀ ਆ।
ਪੱਗ ਬੰਨ ਕੇ ਫੋਟੋ ਖਿਚਾ ਲਾ।
ਹਾਂ
ਆ ਜੇ ਖਿਚਾਉਣੀ ਆ ਉੱਥੇ ਬਣਾ ਸਾਹਮਣੇ ਯਾਰ ਖੜ ਕੇ।
ਹੁਣ ਅੱਖ ਤਾਂ 6 ਵਜੇ ਖੁੱਲੂਗੀ।
ਅੱਖ 6 ਵਜੇ ਖੁੱਲ੍ਹੇ ਪੀ ਲਈ ਸ਼ਰਾਬ।
ਹਾਂ, ਬੱਸ ਵੀ ਆ ਗਈ ਨਾਰਥ ਨਾ ਸਰ, ਤੇਰੇ ਕਹਿੰਦੇ ਯਾਦਾਂ ਬਹੁਤ ਜੁੜੀਆਂ ਬੱਸ ਨਾਲ ਯਾਰ।
ਇਹ ਸ਼ਾਮ ਨੂੰ ਜਮਾਂ ਮਿਚ ਜਾਂਦੀਆਂ, ਦੋਨੇ ਮਿਚ।
ਹੈ ਮੈਂ ਬੱਸ ਨਾਲ ਯਾਦਾਂ ਤਾਂ ਬਹੁਤ ਜੁੜੀਆਂ ਨਾਰਥ ਨਾਲ।
ਤੂੰ ਜਾਂਦਾ ਸੀ ਬੱਸ ਤੇ ਉਦੋਂ ਕਿ ਨਹੀਂ?
ਰਾਤ ਆ ਯਾਰ ਬਾਈ।
ਕੌਣ?
ਇਹ
ਬੰਸੀ ਸਾਹਿਬ,
ਆ ਪੁੱਛ ਨੂੰ
ਹੈ ਜਾਂ
ਬੰਸੀ ਸਾਹਿਬ। ਹਾਂ,
ਆ ਪੋਸਟ ਲੈਣ ਜਾਂਦਾ ਸੀ।
ਤੂੰ ਜਾਂਦਾ ਸੀ ਪੋਸਟ ਲੈਣ ਬੱਸ ਤੇ ਉਦੋਂ?
ਕੌਣ?
ਇਸ ਬੱਸ ਤੇ, ਨਾਰਥਨ ਤੇ?
ਨਾ, ਇਸ ਤੇਰੀ ਦੂਜੀ ਵੱਡੀ ਬੱਸ ਸੀ ਭਾਗਾ ਬਰੀ।
ਹਾਂ ਹਾਂ, ਨਹੀਂ ਉਹ ਹਸੀਦ ਨਾਰਥ ਨਹੀਂ
ਹਾਂ, ਨਾ ਵੱਡੀ ਵਾ ਨਾਰਥਨ। ਹਾਂ, ਵੱਡੀ ਵਾਧੂ ਪਰ ਫੁੱਲ ਹੁੰਦੀ ਸੀ।
ਜਾਂਦੇ ਹੁੰਦੇ ਸੀ?
ਉਦੋਂ ਸਾਰੇ
ਕਿੰਨੇ ਵਜੇ ਜਾਂਦੇ ਹੁੰਦੇ ਸੀ ਬੱਸ ਉਹ?
ਅਸੀਂ ਜਾਂਦੀ ਸੀ 12:20 ਤੇ ਆਉਂਦੀ ਸੀ।
ਹਾਂ,
ਤੇ ਮਤਲਬ 2:45 ਉੱਥੇ ਆ, 2:40 ਤੇ ਉੱਥੇ ਆ ਜਾਂਦੀ ਤੇ ਉੱਥੇ ਲੈ ਲੂ ਕੇ ਇਕੱਠਾ ਤੇ ਅਸੀਂ ਉੱਥੇ ਬਹਿ ਜਾਂਦੇ।
ਵਧੀਆ ਜੀ, ਵਧੀਆ। ਅੱਛਾ, ਹਾਂ
ਤੇ ਜਦੋਂ ਬੱਸ ਹਰੀਪੁਰੇ ਆਉਂਦੀ ਪਿੰਡਾਂ ਵਿੱਚ ਦੀ,
ਸਾਰੇ ਪੋਸਤ ਹੀ ਹੁੰਦੇ ਸੀ ਉਹਦੇ 'ਚ।
ਹਾਂ, ਤੇ ਰਾਹ 'ਚ ਰੋਕਦੇ ਨਹੀਂ ਸੀ?
ਤੇ ਅਸੀਂ ਆਉਂਦੇ ਉੱਥੇ ਚੜ੍ਹ ਜਾਂਦੇ, ਅੱਧੇ ਉੱਤੇ ਅੱਧੇ ਥੱਲੇ। ਨਾ ਰੋਕਦੇ ਜਿੱਥੇ ਉਤਰਨਾ ਸੀ ਨਾ, ਉਹ ਕੁਛ ਨਹੀਂ ਆਂਦੇ ਪੁਲਿਸ ਨਹੀਂ।
ਉਹ ਖਾਣ ਵਾਲੇ ਬੰਦੇ ਨੂੰ ਛੱਡ ਦਿੰਦੇ ਸੀ?
ਜਿਹੜਾ ਬੰਦਾ ਖਾਣ ਵਾਲਾ ਕਿਲੋ ਤਾਂ ਹੀ ਮਾਫ ਸੀ, ਕਿਲੋ ਤੋਂ ਵੱਧ ਨਹੀਂ ਆਪਾਂ ਲੈਂਦਾ ਸੀ।
ਅੱਛਾ, ਮਾਫ ਸੀ। ਤੇ ਕਿੰਨੇ ਦਾ ਹੁੰਦਾ ਸੀ ਉਦੋਂ ਬਾਈ?
ਉਹ ਸਸਤਾ ਸੀ ਪੋਸਟ
150 ਦਾ, 150 ਦਾ
ਹੈਂ?
ਉਹਦਾ 100 100 150 ਦਾ
ਕਿਲੋ।
ਬੰਦ ਕਿੰਨੇ ਤੇ ਹੋਇਆ ਕਿ
ਹੋਇਆ। ਇਹਦਾ ਬੰਦ ਤਾਂ ਉਦੋਂ ਹੋਇਆ ਜਦੋਂ ਕੈਪਟਨ ਸੀ
ਨਹੀਂ? ਕਿੰਨੇ ਰੁਪਏ ਸੀ ਉਦੋਂ ਬੰਦ ਹੋਇਆ?
ਬਾਦਲ
ਉਹ ਤਾਂ
800 ਨੂੰ, ਉਦੋਂ 800 ਨੂੰ
ਤੋਂ ਮਗਰੋਂ ਬੰਦ ਹੀ ਹੋਇਆ,
ਉਦੋਂ ਬਾਅਦ ਬੰਦ ਹੀ ਸੀ ਜਦੋਂ ਕੈਪਟਨ ਬਣ ਗਿਆ।
ਹੋਇਆ ਸੀ, ਉਦੋਂ 800 ਨੂੰ ਸੀ।
ਬਾਦਲ ਤੋਂ ਮਗਰੋਂ ਬੰਦ ਹੀ ਹੋਇਆ।
800 ਨੂੰ ਸੀ ਉਦੋਂ?
800 ਨੂੰ ਸੀ।
700-800 ਦਾ ਸੀਗਾ ਕਿਲੋ।
ਅੱਛਾ,
ਤੇ ਉਦੋਂ ਪਹਿਲਾਂ ਤਾਂ ਬਹੁਤ ਸਸਤਾ ਸੀ।
ਤੁਸੀਂ ਆਈ ਸੁਰਤ 'ਚ ਸਭ ਤੋਂ ਸਸਤਾ ਕਿੰਨੇ ਦਾ ਲਿਆ?
ਅਸੀਂ ਉਦੋਂ ਲਿਆ ਸੀਗਾ, ਮਤਲਬ ਪਹਿਲੋਂ ਪਹਿਲ ਜਦੋਂ ਚੱਲਿਆ।
ਹਾਂ
ਭਾਈ ਕੰਜਰਾਂ ਨੇ ਇਹਨਾਂ ਨੇ ਇਹ ਨਹੀਂ
ਹੁਣ ਤਾਂ 100 ਦਾ ਇੰਨਾ ਕੁ ਦਿੰਦੇ ਆ, 20
ਹਾਂ
ਬੰਦ ਕਰਨਾ ਸੀ, ਪੋਸਤ ਤੇ ਫੀਮ ਤਾਂ ਖੋਲਣੀ ਸੀਗੀ ਇਹਨਾਂ ਨੇ।
ਰੁਪਏ ਦੀ ਗਲਾਸੀ ਦੇ ਦਿੰਦੇ ਸੀ। ਜਦੋਂ ਕਸ਼ਮੀਰਾ ਆਉਂਦਾ, ਅਸੀਂ ਕਣਕ ਵੱਢਣ ਜਾਂਦੇ ਸੀ ਆਪਣੇ ਪਿੰਡ 'ਚ, ਨੰਜਨ ਕੋਲੇ ਆਉਂਦਾ ਜੈਬ ਕੋਲੇ।
ਹਾਂ,
ਬੰਦਾ ਖਾ ਕੇ ਕੰਮ ਕਰਦਾ,
ਹਾਂ, ਕੰਮ ਹੈਗਾ ਪੂਰਾ ਪਿਓਰ
ਨਹੀਂ ਸਹੀ ਗੱਲ ਹੈ।
ਦੁੱਗਣਾ ਕੰਮ ਕਰਦਾ, ਖਾਲ ਸਮਾਰ ਲਾ।
ਹਰਾ ਨਸ਼ਾ ਸੀ ਉਹ, ਕਣਕ ਦੇ ਨਾਲ ਆਉਂਦਾ ਸੀ ਉਹ ਪਿਓਰ ਜਮਾ।
ਨਹੀਂ ਵਧੀਆ ਹੁੰਦਾ ਪੂਰਾ। ਹੁਣ ਅੱਜ ਦਾ ਰਲਦਾ ਕਿ ਨਹੀਂ ਉਵੇਂ?
ਹੁਣ ਉਹ ਚੀਜ਼ ਹੈ ਨਹੀਂ, ਮਿਲਾਵਟ ਕਰਨ ਲੱਗ ਪਈ ਆ, ਬੜਾ ਫਰਕ ਪੈ ਗਿਆ।
ਇਹਦਾ ਫਰਕ ਹੈਗਾ ਹੀ ਹੈ।
ਉਹ ਤਾਂ ਬਾਹਲੀ ਤੱਕ ਹੁਣ ਤਾਂ ਆਪਾਂ 64-6500 ਨੂੰ ਕਿਲੋ ਵਾਲਾ ਕੀ ਖਾ ਲੂਗਾ ਬੰਦਾ ਯਾਰ।
ਹਾਂ, ਨਹੀਂ ਨਹੀਂ, ਹੁਣ ਤਾਂ ਉਦੋਂ ਵੀ ਮਹਿੰਗਾ ਹੋਊਗਾ ਚੰਗਾ ਤਾਂ।
ਉਹਦੇ ਨਾਲ ਤਾਂ ਆਹੀ ਠੀਕ ਆ। ਉਦੋਂ ਚੰਗਾ, ਉਦੋਂ ਮਹਿੰਗੇ ਦੇ ਡੋਡੇ ਆ ਪਿਓਰ। ਹੁਣ ਉਹ ਚੀਜ਼ ਨਹੀਂ ਆਉਂਦੀ ਗੀ ਯਾਰ।
ਮੈਂ ਤਾਂ
ਕੈਪਟਨ ਦਾ ਆਖਿਆ ਵੀ ਕਿਲੋ 2 ਕਿਲੋ ਸਹੀ ਵੀ ਖੁੱਲ੍ਹਾ ਕਰ ਦਿਆਂਗੇ।
ਨਹੀਂ ਉੱਥੇ ਜਦੋਂ ਹੈ ਬਸ ਤੁਹਾਡੀ ਜਵਾਨੀ ਵੇਲੇ ਉਦੋਂ ਕੀ ਰੇਟ ਹੁੰਦਾ ਸੀ ਠੇਕੇ ਦੇ ਉੱਤੇ?
ਠੇਕੇ ਤੇ ਤਾਂ ਉਦੋਂ ਬਹੁਤ ਸੀਗਾ, ਬਹੁਤ ਸਸਤਾ ਹੁੰਦਾ
ਉਦੋਂ ਇਹਨਾਂ ਨੂੰ ਪਤਾ ਨਹੀਂ
ਕਿੰਨਾ?
ਸੀ।
30-40 ਰੁਪਏ?
ਹੋਇਆ, ਅਸੀਂ ਤਾਂ ਇੱਥੋਂ ਹੀ
ਨਹੀਂ ਨਹੀਂ, ਪਤਾ ਕਿ ਉਹ ਤਾਂ ਇੱਥੇ ਹੀ ਆਉਂਦਾ ਤਾਂ ਉੱਥੇ ਜਾਣ ਦੀ ਲੋੜ ਹੀ ਸੀ, ਮਗਰੋਂ ਜਾਣ ਲੱਗੇ ਆ।
ਹਾਂ, 30-40 ਰੁਪਏ ਹੋਊਗਾ ਕਿ ਜ਼ਿਆਦਾ?
ਹਾਂ ਹਾਂ, 30-40 ਰੁਪਏ ਆ।
30-40 ਰੁਪਏ ਹੋਊਗਾ ਨਾ।
ਹੂੰ ਹੂੰ
ਆਪਣੇ ਪਿੰਡ 100 ਦੀ ਪੁੜੀ ਦਿੰਦੇ ਰਹੇ ਆ ਤੇ ਠੇਕੇ ਦੇ 80 ਦੀ ਹੁੰਦੀ ਸੀ।
ਯਾਰ 20 ਰੁਪਏ ਦੀ ਗਲਾਸੀ ਸੀ, 250 ਦਾ ਕਿਲੋ ਅਸੀਂ ਆਪ ਲੈਂਦੇ ਰਹੇ ਤੇ ਘਰੇ ਫੜਾ ਕੇ ਜਾਂਦੇ ਬੰਦੇ।
ਵੇਖ ਲਓ, 250 ਦਾ ਕਿੱਲੋ।
ਮੱਲਣ ਵਾਲਾ ਰੋਗ ਸੀਗਾ, 250 ਨੂੰ ਕਿਲੋ।
ਬਾਹਲੀ ਪੁਰਾਣੀ ਗੱਲ ਵੀ ਨਹੀਂ ਇਹ,
ਬਹੁਤ ਥੋੜਾ ਜਿਹਾ ਇਸ ਘਰੇ ਹੁੰਦੇ ਸੀ ਅਸੀਂ।
ਜਦੋਂ ਸਰਕਾਰ ਕਾਂਗਰਸ ਦੀ ਆਈ ਉਦੋਂ ਦੀ ਗੱਲ ਨਾ ਇਹ।
ਉਹ ਸਾਡੀ ਜ਼ਮੀਨ ਮਿੱਠੂ ਕੋਲ ਉਹਦੇ। ਹਾਂ, ਉਦੋਂ ਦੀ, ਉਦੋਂ ਜੋ ਬਾਦਲ ਸਾਹਿਬ ਬਣਿਆ ਇਹਨੂੰ।
10 ਸਾਲ ਤਾਂ ਹੋ ਗਏ, 10 ਸਾਲ।
ਜਦੋਂ ਦੋ ਵਾਰੀ ਬਾਦਲ ਸਾਹਿਬ ਬਣਿਆ, ਫਿਰ ਕੈਪਟਨ ਬਣਿਆ, ਉਦੋਂ ਬੰਦ ਹੋਇਆ।
ਹਾਂ, ਫਿਰ ਦੁਬਾਰਾ ਜੋ ਉਦੋਂ ਬੰਦ ਹੋਇਆ ਜਦੋਂ ਕੈਪਟਨ ਬਣਿਆ ਦੂਜੀ ਵਾਰ। ਹਾਂ, ਪਹਿਲੀ ਵਾਰ ਤਾਂ ਨਹੀਂ ਬੰਦ ਕਰਿਆ ਉਹਨੇ, ਦੂਜੀ ਵਾਰ ਕਰਤਾ।
ਉਹਦੀ ਹੋਇਆ। ਹਾਂ, ਫਿਰ ਆਈ ਕਾਂਗਰਸ, ਫਿਰ ਆਈ ਆਪ ਹਨਾ।
ਫਿਰ ਆਪ ਵਾਲੇ। ਹਾਂ, 10 ਥੋੜਾ ਚਿਰ ਹੀ ਹੋਇਆ।
ਫਿਰ ਤਾਂ ਕਿਹੜਾ ਸਾਲ ਹੋਇਆ? 10 ਵੀ ਨਹੀਂ ਹੋਏ, 7-8 ਸਾਲ ਹੋਏ ਆ, 7-8 ਸਾਲ ਹੀ ਹੋਏ ਆ।
ਤੇ ਬਹੁਤ ਬਾਅਦ ਹੋਏ ਲੋ 10
ਥੋੜਾ ਚਿਰ ਹੀ ਹੋਇਆ।
ਹਾਂ,
ਸਾਲ, 10 ਸਾਲ ਹੋ ਗਏ।
ਨਹੀਂ, 10 10 12 ਸਾਲ ਤਾਂ ਹੋ ਗਏ ਖੈਰ।
ਨਹੀਂ 10 ਤਾਂ ਹੁਣ ਹੋਣਗੇ ਜਦੋਂ 27 ਚ ਹੋਣਗੇ 10 ਸਾਲ।
27, ਜਦੋਂ 2027 ਚ ਆ ਚੱਲੂਗਾ ਹੁਣ, ਜਿਵੇਂ 25 ਆ, 26 ਤੇ 27, ਉਦੋਂ 10 12 ਸਾਲ ਹੋਣਗੇ।
ਹਾਂ, ਉਹ 10 ਸਾਲ ਹੋਣਗੇ।
ਹੁਣ 10 11 ਸਾਲ ਹੋ ਜਾਣਗੇ ਉਹਨਾਂ ਚੀਜ਼ਾਂ ਨੂੰ ਛੱਡੇ
ਸਹੀ ਗੱਲ ਆ,
ਤੇ ਧਰਨਾ ਲਾਉਣਾ ਚਾਹੀਦਾ ਵੀ ਧਰਨਾ ਲਾਉਣਾ ਚਾਹੀਦਾ, ਫੀਮ ਤੇ ਪੋਸਤ ਖੋਲੋ,
ਦੇ 10 12 ਸਾਲ ਹੋ ਗਏ ਆ, 12 ਸਾਲ।
ਮੈਨੂੰ
ਹਾਂ,
ਸਹੀ ਗੱਲ ਆ।
ਸ਼ਰਾਬ ਦੀ ਬੰਦ ਕਰ ਦਿਓ।
ਜਾਂ ਉਹ ਕਰਦੇ ਬੰਦ ਹੈ, ਦੋਵੇਂ
ਕਿੰਨਾ ਚਿਰ ਜਿੰਨਾ ਚਿਰ ਮੀਟ ਸ਼ਰਾਬ ਖਾਧਾ
ਨਹੀਂ ਨਹੀਂ, ਸ਼ਰਾਬ ਬੰਦ ਕਰਨੀ ਚਾਹੀਦੀ।
ਚੀਜ਼ਾਂ ਚੱਲਣ ਦੇ ਕਾ ਦਿਓ।
ਬਾਬਾ, ਤੁਸੀਂ ਕਿੰਨਾ ਚਿਰ ਮਤਲਬ ਦਾਰੂ ਪੀਤੀ ਹੈ ਜ਼ਿੰਦਗੀ 'ਚ?
ਮੁੱਦਤਾਂ ਹੀ ਹੋ ਗਈਆਂ
ਮੈਂ ਤਾਂ ਬਸ ਹੁਣ ਮੈਨੂੰ 25 ਸਾਲ ਹੋ ਗਏ ਛੱਡੀ ਨੂੰ।
ਛੱਡੀ ਨੂੰ 25 ਸਾਲ ਹੋ ਗਏ।
ਤੇ 25 ਸਾਲ ਹੀ
ਤੇ ਉਮਰ
ਹਾਂ, ਤੇ ਪਹਿਲਾਂ
ਪੀਤੀ ਹੈ।
ਕਿੰਨੀ ਹੋ ਗਈ ਹੁਣ ਤੁਹਾਡੀ?
ਪੀਤੀ ਹੈ।
ਇਹਦੀ 76 ਸਾਲ,
76 ਸਾਲ। 25 ਕੱਢ ਦੋ, 51 ਸਾਲ ਰਹਿ ਗਏ।
52 ਸਾਲ ਰਹਿ ਗਏ।
51 ਸਾਲ ਸ਼ਰਾਬ ਪੀਤੀ ਆ।
51 ਸਾਲ 'ਚ ਲੱਗੇ ਕਿਹੜੀ ਉਮਰ ਸੀ ਪੀਣਾ?
25 ਕਾ
22 ਸਾਲ ਦੇ, 22 ਸਾਲ ਦੇ ਜਵਾਨ ਹੁੰਦੇ ਸੀ।
22 ਸਾਲ ਦੇ ਲੱਗੇ।
22 23 ਸਾਲ ਲਾ ਲਓ, ਉਹਨਾਂ ਟਾਈਮਾਂ ਦਾ 1.5 ਕਿਲੋ
ਤੇ ਮੀਟ ਕਿੰਨਾ ਖਾ ਜਾਂਦੇ ਹੁੰਦੇ ਸੀ?
ਮੀਟ ਤਾਂ ਬਹੁਤ ਖਾ ਜਾਈਦਾ,
ਅੱਛਾ, ਸੁਣਦੇ ਆ ਬਾਬਾ ਯਾਰ ਖਾ ਜਾਂਦੇ ਸੀ।
ਮੀਟ ਕਿੰਨਾ ਖਾ ਜਾਂਦਾ।
ਤਿੱਤਰ
ਕੱਚਾ ਵੀ ਖਾ ਜਾਂਦਾ ਸੀ, ਕੱਚਾ ਵੀ,
ਕੱਚਾ ਵੀ ਖਾ ਜਾਂਦੇ ਸੀ?
ਕੱਚਾ ਮੈਂ ਕਿਹਾ ਬੰਨ ਬੰਨ ਸਣੇ ਭੰਗੀ, ਸਣੇ ਭੰਗ ਵਿੱਚ ਹੀ।
ਤਿੱਤਰ ਬਹੁਤ ਮਾਰਦੇ
ਨਹੀਂ, ਚੌੜ ਦੇ ਕਰਕੇ ਸੱਚੀ ਕੱਚਾ ਖਾ ਜਾਂਦਾ ਸੀ?
ਕੱਚਾ ਮੀਟ ਖਾਂਦਾ ਸੀ।
ਨਹੀਂ ਖਾਂਦਾ ਇਹ
ਹੈਂ।
ਕੱਚਾ ਸੱਚੀ ਖਾ ਜਾਂਦਾ ਸੀ?
ਕੱਚਾ ਮੀਟ ਬਹੁਤ ਖਾਂਦਾ, ਕਲੇਜੀ ਕਲੂਜੀ ਨਹੀਂ ਛੱਡਦਾ ਸੀ ਇਹ।
ਕੰਜਾ ਕੁੱਤਾ ਨਹੀਂ ਨਹੀਂ,
ਤਾਂ ਰਬੜ ਜੀ ਲੱਗਦੀ ਸੀ ਐਂ?
ਉਵੇਂ ਖਾ ਜਾਂਦਾ ਨੂਨ ਲਾ ਕੇ, ਕੱਚੇ ਆਂਡੇ ਪੀ ਜਾਂਦਾ ਸੀ,
ਕੱਚੇ ਆਂਡੇ ਪੀ ਜਾਂਦੇ ਸੀ।
ਆਂਡੇ ਤੇ ਚੱਲ ਪੀ ਤੇ ਮਾਸ ਖਾਣਾ ਕੱਚਾ
ਦੇਸੀ ਆਂਡੇ।
ਕੱਚੇ ਤੂੰ ਪੀਤਾ ਕਦੇ ਕੱਚਾ ਆਂਡਾ?
ਔਖਾ। ਕੱਚਾ ਅੰਡਾ ਤਾਂ ਪੀ ਲੈਂਦਾ ਹਾਂ, ਪੀਤਾ ਹੈ,
ਕੱਚਾ ਆਂਡਾ ਬੜਾ ਵਧੀਆ ਹੁੰਦਾ।
ਬਹੁਤ ਵਧੀਆ ਹੁੰਦਾ ਦੁੱਧ, ਦੁੱਧ ਚ
ਵਧੀਆ ਦਾ ਹੁੰਦਾ ਉਹ,
ਤਾਕਤ ਬਹੁਤ ਉਹਦੇ।
ਫੈਂਟ ਕੇ ਨਾ।
ਪੀਣਾ ਔਖਾ ਹੀ ਲੱਗਦਾ ਹੈ, ਹੁੰਦਾ ਵਧੀਆ ਉਹ।
ਬਕ ਬਕਾਇਆ ਲੱਗਦਾ, ਨੂਨ ਪਾ ਦੇ ਮਾੜਾ ਜਿਹਾ,
ਉਹਦੀ ਉਹਦੀ ਸੂਗ ਨਹੀਂ ਕਰਨੀ ਚਾਹੀਦੀ ਹੈ ਨਾ।
ਹਾਂ,
ਨੂਨ ਪਾ ਦੇ ਵਿੱਚ, ਫਿਰ ਤਾਂ ਵਧੀਆ ਲੱਗਦਾ ਨੂਨ ਨਾਲ।
ਫਿਰ
ਜਦੋਂ ਬੰਦਾ ਅਲਕ ਤੇ ਮੰਨ ਜੇ ਨਾ, ਫਿਰ ਔਖਾ ਹੋ ਜਾਂਦਾ।
ਊਂ ਨਹੀਂ ਲੱਗਦਾ ਬਾਈ, ਜੇ ਨੂਨ ਪਾਇਆ ਨਾ, ਫਿਰ ਵਧੀਆ। ਉਹ ਬਕ ਉਹ ਤਾਰਾਂ ਹੀ ਬਣੀ ਜਾਂਦੀਆਂ।
ਦੇਖ ਲਓ ਵੀ ਅਸੀਂ ਬਜ਼ੁਰਗਾਂ ਦੀ ਖੁਰਾਕਾਂ, ਇਹ ਨਾ ਕਹਾਣੀਆਂ ਆ, ਮੀਟ ਬਣਾਉਂਦੇ ਬਣਾਉਂਦੇ ਨਾਲ ਕੱਚਾ ਖਾ ਜਾਂਦੇ ਹੁੰਦੇ ਸੀ,
ਹਾਂ, ਬਣਾਉਂਦੇ ਵੇਖਣ
ਕਿਲੋਮੀਟਰ
ਆਈ ਸੀ ਨਾ।
ਵੇਖਣ ਜੀ ਆ ਬੰਦਾ
ਕਿਲੋ ਖਾ ਜਾਂਦਾ ਸੀ ਇਹ।
ਹਾਂ, ਦੇਖ ਲਾ।
ਇਹਦਾ ਉਹਨੇ ਉਹਨੇ ਚੀਜ਼ ਖਾ ਜਾਂਦਾ
ਕਿਲੋਮੀਟਰ
ਤੇ ਪਰ ਹੁਣ ਇਹ ਵੀ ਬਹੁਤ ਵੱਡੀ ਗੱਲ ਆ ਵੀ ਹੁਣ ਮੀਟ ਵੀ ਨਹੀਂ ਤੇ ਕੋਈ ਦਾਰੂ ਵੀ ਨਹੀਂ, ਵੇਖ ਲਓ, ਇਹ ਵੀ ਬਹੁਤ ਵੱਡੀ ਗੱਲ ਹੈ।
ਕੱਚੇ ਤੋਂ video ਪਾਉਂਗੇ ਵੀ ਖਾਣੇ,
ਹੈ
ਤੇ video ਪਾਉਂਗੇ, ਰਿਸ਼ਤੇਦਾਰ ਕੀ ਆਖਣਗੇ?
ਵੀਡੀਓ ਪਾਉਂਗੇ ਤਾਂ ਤਾਂ ਫੋਟੋ ਖਿੱਚੀ ਆ।
ਨਹੀਂ ਨਹੀਂ, ਇਹ ਤਾਂ ਯਾਰ ਮੇਰੀ ਗੱਲ ਸੁਣੋ, ਇਹ ਚੰਗੀ ਗੱਲ ਨਹੀਂ, ਇੱਕ ਬੰਦਾ ਮੀਟ ਆਂਡਾ ਛੱਡ ਗਿਆ।
ਉਹ ਯਾਰ ਤੂੰ ਵਿਗੜਿਆ ਬੰਦਾ। ਮਾੜੀ ਗੱਲ।
ਆ ਛੱਡ ਕੇ ਵੀ ਇੰਨੇ ਸਾਲ ਖਾਂਦੇ ਨਹੀਂ,
ਹਾਂ,
ਉਹ ਹੁਣ ਤਾਂ ਛੱਡ ਕੇ ਆਖਣਗੇ,
ਹੁਣ ਛੱਡ ਤਾਂ ਦਿੱਤਾ।
ਹੈ
ਆਖਣਗੇ ਹੁਣ ਕਿਉਂ ਰੌਲਾ ਆਖੀ ਜਾਂਦਾ।
ਹੁਣ ਲੈ ਛੱਡ ਗਿਆ, ਵਧੀਆ ਹੈਗਾ, ਹੁਣ ਰੱਬ ਦਾ ਨਾਂ ਲਈਦਾ।
ਹੁਣ ਕੱਲੀ ਮੱਛੀ ਖਾਂਦਾ।
ਹਾਂ, ਹੁਣ ਉਹ ਜਾਪ ਕਰੀਦਾ, ਹੁਣ
ਹਾਂ,
ਹੁਣ 25 ਸਾਲ ਹੋ ਗਏ ਛੱਡੇ।
ਵਾਹਿਗੁਰੂ ਦਾ ਜਾਪ ਕਰੀਦਾ।
ਨਹੀਂ ਹੁਣ ਫਿਰ ਉਹੀ ਆਖੀ ਨਾ, ਵਧੀਆ ਗੱਲ ਹੈ, ਇਹ ਤਾਂ ਲੋਕਾਂ
ਹੁਣ ਮੱਛੀ।
ਹੁਣ ਤਾਂ
ਨੂੰ ਕੋਈ ਮੈਸੇਜ ਮਿਲੂਗਾ, ਇਸ ਉਮਰ 'ਚ ਸਾਰਾ ਕੁਝ ਛੱਡਣਾ ਬਹੁਤ ਵੱਡੀ ਗੱਲ ਹੁੰਦੀ ਹੈ।
ਨਾ ਕਿੱਡੀ ਮਸ਼ਹੂਰੀ ਹੋਊਗੀ ਤੇਰੀ।
ਹਾਂ, ਨਹੀਂ ਇਹ ਚੰਗੀ ਗੱਲ ਹੈ, ਤਾਂ ਲੋਕਾਂ ਨੂੰ ਮੈਸੇਜ ਜਾਊਗਾ, ਬਹੁਤ ਵਧੀਆ।
ਹਾਂ, ਮੈਸੇਜ ਆਊ।
ਮੋੜ ਯਾਰ, ਮੂੰਹ ਤਾਂ ਦਿਖਾ, ਦਿਖਾ ਦੇ ਯਾਰ, ਮੁੱਛਾਂ ਸੈੱਟ ਕਰਾਉਣ ਜਾਂਦਾ ਮੋੜ। ਨਹੀਂ ਲਾ ਦੂ ਤੇਰੇ ਨਕਲੀ ਮੁੱਛਾਂ, ਚੌੜ ਦੀ ਗੱਲ ਨਹੀਂ। ਸੰਗਦਾ ਕਾਹਤੋਂ ਆ ਯਾਰ?
ਮੁੱਛਾਂ ਤਾਂ ਹੈ ਨਹੀਂ ਹੈ ਕਦੇ।
ਤੁਰਨ ਫਿਰ ਕਿਆ।
ਤੁਰਨ ਫਿਰ ਨਹੀਂ ਆਉਂਦਾ ਮੈਨੂੰ।